ਹਾਂਜੀ, ਕਦੇ ਹਾਰ ਨਾ ਮੰਨੋ, ਕਿਉਂਕਿ ਵੱਡੀਆਂ ਚੀਜ਼ਾਂ ਸਮਾਂ ਲੈਂਦੀਆਂ ਹਨ। ਸੂਰਜ ਵਾਂਗ ਚਮਕਣ ਲਈ ਤੁਹਾਨੂੰ ਉਸ ਵਾਂਗ ਤਪਣਾ ਵੀ ਪਵੇਗਾ। ਜੇ ਕੋਈ ਤੁਸੀਂ ਸੁਪਨਾ ਦੇਖ ਸਕਦੇ ਹੋ ਤਾਂ ਤੁਸੀਂ ਉਹ ਪੂਰਾ ਵੀ ਕਰ ਸਕਦੇ ਹੋ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਅੱਜ ਮੈਥੋਂ ਨਾ ਕੰਮ ਨਹੀਂ ਹੋਇਆ ਹੈਗਾ, ਕਿਉਂਕਿ ਅੱਜ ਮੈਂ ਬਿਮਾਰ ਸੀਗੀ, ਸਵੇਰੇ ਮੈਥੋਂ ਉੱਠਿਆ ਨਹੀਂ ਗਿਆ ਹੈਗਾ ਅਤੇ ਇਸ ਲਈ ਮੈਥੋਂ ਵੀਡੀਓ ਵੀ ਕੰਮ ਦੀ ਨਹੀਂ ਬਣੀ ਹੈਗੀ। ਤਾਂ ਮੈਂ ਪੂਰਾ ਮਤਲਬ ਇਹ ਸੋਚਿਆ ਹੋਇਆ ਵੀ ਜਿਹੜੀ ਵੀਡੀਓ ਮੈਂ ਉਹ ਪੂਰੀ ਪਾਉਣੀ ਪਾਉਣੀ ਹੈਗੀ, ਵੀ ਡੇਲੀ ਮੈਂ ਪਾਉਣੀ ਆ ਇੱਕ ਵੀਡੀਓ, ਤਾਂ ਉਹ ਤੁਸੀਂ ਦੇਖਣੀ ਹੈ ਨਾ, ਤੁਹਾਨੂੰ ਵਧੀਆ ਲੱਗੂਗੀ, ਤੁਸੀਂ ਦੇਖੋਗੇ। ਤਾਂ ਮੈਂ ਇੱਧਰ ਮੋਟਰ ਛੱਡੀ ਸੀਗੀ ਪਾਣੀ ਦੀ, ਪਾਣੀ ਵਾਲੀ, ਅਤੇ ਉਹ ਮੇਰਾ ਉੱਪਰ ਪਾਣੀ ਜਾਣ ਲੱਗ ਗਿਆ, ਛੱਡਣਾ ਸੀ ਇੱਧਰ। ਅਤੇ ਜੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਨ੍ਹਾਂ ਦਾ ਕੀਤਾ ਹੋਇਆ ਬਹੁਤ ਬਹੁਤ ਧੰਨਵਾਦ ਜੀ। ਅਤੇ ਮੈਂ ਪਾਣੀ ਛੱਡਣਾ ਸੀ ਉੱਧਰਲੀ ਟੈਂਕੀ ਦੇ ਵਿੱਚ ਅਤੇ ਚੱਲ ਇੱਧਰਲੀ ਟੈਂਕੀ 'ਚ ਗਿਆ ਪਸ਼ੂਆਂ ਵਾਲੀ 'ਚ, ਅਤੇ ਇਹ ਭਰ ਗਈ ਹੈਗੀ, ਪਾਣੀ ਵੇਸਟ ਹੋ ਗਿਆ, ਪਰ ਉੱਧਰਲਾ ਪਾਣੀ ਹੈ ਨਹੀਂ ਗਾ। ਤਾਂ ਇੱਥੋਂ ਜਿਹੜਾ ਟੂਟੀ ਮਾੜੀ ਜਿਹੀ ਖਰਾਬ ਹੋਈ ਵੀ ਹੈਗੀ, ਇਹਦੇ ਨਾਲ ਪਾਣੀ ਜਿਹੜਾ ਅੱਧਾ ਕੁ ਉੱਪਰ ਜਾਂਦਾ, ਅੱਧਾ ਕੁ ਥੱਲੇ ਆਉਂਦਾ ਅਤੇ ਸਹੀ ਠੀਕ ਨਹੀਂ ਹੈਗਾ ਇੱਥੋਂ ਲੋਟ ਕਰਵਾਉਣ ਵਾਲਾ। ਅਤੇ ਜੀ ਹੁਣ ਪਸ਼ੂਆਂ ਦਾ ਕੰਮ ਵੀ ਅੱਜ ਮੈਂ ਨਹੀਂ ਕੀਤਾ ਹੈਗਾ ਅਤੇ ਉੱਧਰ ਵੀ ਨਹੀਂ ਕੀਤਾ। ਮੈਨੂੰ ਕਈ ਕਮੈਂਟ ਵਿੱਚ ਪੁੱਛਦੇ ਸੀਗੇ ਵੀ ਤੁਹਾਡੀ ਜਿਹੜੀ ਸੱਸ ਹੈਗੀ ਵੀ ਉਹ ਕੰਮ ਨਹੀਂ ਕਰਦੇ ਹੈਗੇ। ਦੇਖੋ ਜੀ, ਉਹ ਨਾ ਥੋੜ੍ਹਾ ਜਿਹਾ ਉਹਨਾਂ ਦਾ ਭਾਰਾ ਸਰੀਰ ਕਰਕੇ ਅਤੇ ਉਹ ਕੰਮ ਨਾ ਥੋੜ੍ਹਾ ਮੋਟਾ ਹੀ ਕਰਦੇ ਹੈਗੇ। ਬਾਕੀ ਮੈਨੂੰ ਇਹ ਹੁੰਦਾ ਵੀ ਜਿੰਨੇ ਟਾਈਮ 'ਚ ਉਹਨਾਂ ਨੇ ਕੰਮ ਕਰਨਾ ਵੀ ਮੈਂ, ਉਹ ਮੈਨੂੰ ਕਹਿ ਦਿੰਦੇ ਹੁੰਦੇ ਮੈਨੂੰ ਚੀਜ਼ ਫੜਾ ਦੇ, ਵੀ ਜੇ ਕੁਛ ਕਰਵਾਉਣਾ ਏ ਬੈਠੇ ਬੈਠੇ ਤਾਂ ਉਹ ਕਰ ਦਿੰਦੇ ਆ, ਪਰ ਉਹਨਾਂ ਤੋਂ ਤੋਰਾ ਫੇਰਾ ਘੱਟ ਹੁੰਦਾ ਗਾ। ਤਾਂ ਮੈਨੂੰ ਇਹ ਹੁੰਦਾ ਵੀ ਜਿੰਨੇ ਟਾਈਮ 'ਚ ਮੈਂ ਉਹਨੂੰ ਫੜਾਉਣ 'ਤੇ ਟਾਈਮ ਲਾਊਂਗੀ ਤਾਂ ਉਨੇ ਟਾਈਮ 'ਚ ਮੈਂ ਕਰਕੇ ਕੰਮ ਹੋ ਜਾਊਂਗੀ। ਤਾਂ ਅੱਜ ਤਾਂ ਵੈਸੇ ਰੋਟੀ ਉਹਨਾਂ ਨੇ ਬਣਾਈ ਹੈਗੀ ਅਤੇ ਮੈਥੋਂ ਕੁਛ ਨਹੀਂ ਹੋਇਆ ਅੱਜ। ਅਤੇ ਮੈਂ ਇੱਧਰ ਪਸ਼ੂਆਂ ਦੇ ਵਿੱਚ ਹੁਣ ਗੇੜਾ ਮਾਰਿਆ ਸੀਗਾ ਅਤੇ ਪਸ਼ੂ ਵਧੀਆ ਨਵ੍ਹਾਏ ਵੇ ਸੀਗੇ, ਬੈਠੇ ਆ ਆਰਾਮ ਨਾਲ, ਕੁਛ ਖੜ੍ਹੇ ਹੈਗੇ। ਅਤੇ ਇੱਕ ਮੱਝ ਵੇਚਤੀ ਹੈਗੀ, ਉਹਦੇ ਥੱਲੇ ਦੁੱਧ ਥੋੜ੍ਹਾ ਸੀਗਾ ਅਤੇ ਉਹ ਵੇਚਤੀ ਹੈਗੀ। ਪਸ਼ੂ ਪਾਉਣੇ ਆ, ਪਸ਼ੂ ਹੋ ਮਤਲਬ ਵੱਧ ਦੁੱਧ ਵਾਲੇ ਪਾਵਾਂਗੇ ਅਤੇ ਕੁਛ ਕੁ ਸਰਾਧ ਸੀਗੇ ਤਾਂ ਕਰਕੇ ਨਹੀਂ ਪਸ਼ੂ ਪਾਏ ਹੈਗੇ ਗੇ। ਅਤੇ ਪਹਿਲਾਂ ਜਿਹੜਾ ਸਾਡੇ ਥੋੜ੍ਹੀ ਜਿਹੀ ਵਿਚਾਰ ਕਰਦੇ ਆ ਵੀ ਭਾਦੋ ਦੇ ਮਹੀਨੇ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਪਸ਼ੂ ਕੁਛ ਵੀ ਚੀਜ਼ ਲੈਣ ਤੋਂ ਥੋੜ੍ਹਾ ਜਿਹਾ ਉਹ ਕਰਦੇ ਹਾਂ, ਕਿਉਂਕਿ ਪਤਾ ਨਹੀਂ ਕਿਉਂ ਵੀ ਭਾਦੋ ਦੇ ਮਹੀਨੇ ਦਾ ਸਾਡੇ 'ਤੇ ਗਰੋਹ ਹੀ ਬਹੁਤ ਡਿੱਗਦਾ ਹੁੰਦਾ ਗਾ ਵੀ ਕੁਛ ਨਾ ਕੁਛ ਹੋ ਹੀ ਜਾਂਦਾ। ਤਾਂ ਚਲੋ ਅੱਜ ਮੈਂ ਤੁਹਾਨੂੰ ਦੇਖੋ ਅਸੀਂ ਘਾਹ ਵੀ ਜਿਹੜਾ ਪੱਟਣਾ ਸੀਗਾ ਇੱਧਰ, ਅਤੇ ਉਹ ਨਾ ਘਾਹ ਵੀ ਨਹੀਂ ਪੱਟਿਆ ਗਿਆ ਹੈਗਾ ਗਾ, ਕਿਉਂਕਿ ਮੈਂ ਬਿਮਾਰ ਹੋ ਗਈ, 2 ਦਿਨ ਹੋ ਗਏ ਮੇਰੇ ਤੋਂ ਉੱਠਿਆ ਨਹੀਂ ਗਿਆ ਹੈਗਾ ਗਾ। ਅਤੇ ਫਿਰ ਮੈਂ ਹੁਣ ਉੱਠ ਕੇ ਆਈ ਹਾਂ ਇੱਧਰ।
ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਇੱਥੇ ਕਿਹੜੇ ਕਿਹੜੇ ਸਾਡੇ ਬੂਟੇ ਲਾਏ ਹੋਏ ਆ। ਤੇ ਵੈਸੇ ਧੁੱਪ ਤਾਂ ਬਹੁਤ ਚੜ੍ਹੀ ਹੋਈ ਹੈਗੀ, ਟਾਈਮ ਹੋਇਆ ਪਿਆ 12:30 ਦਾ ਤੇ ਮੈਂ 12:30 ਵਜੇ ਆ ਕੇ ਇੱਧਰ ਵੀਡੀਓ ਸ਼ੂਟ ਕਰਨ ਲੱਗੀ ਹਾਂ। ਤਾਂ ਇੱਧਰ ਵੇਖੋ, ਨਿੰਬੂ ਦਾ ਬੂਟਾ ਲਾਇਆ ਗਾ ਸੀ ਤੇ ਇਹ ਹੋ ਰਿਹਾ ਗਾ। ਤੇ ਇੱਧਰ ਆ ਗੰਨੇ ਲਾਏ ਹੋਏ ਹੈਗੇ ਤੇ ਬਾਕੀ ਆ ਥੱਲੇ ਘਾਹ ਬਹੁਤ ਪਿਆ ਹੈਗਾ। ਇਹ ਹੁਣ ਪੱਟਿਆ ਨਹੀਂ ਗਿਆ ਹੈਗਾ। ਸਵੇਰੇ ਕੱਲ੍ਹ ਨੂੰ ਠੰਡੇ ਠੰਡੇ ਜੇ ਟਾਈਮ ਲੱਗਿਆ ਤਾਂ ਮੈਂ ਜ਼ਰੂਰ ਪੱਟੂੰਗੀ, ਵੀ ਕੋਸ਼ਿਸ਼ ਕਰੂੰਗੀ ਇਹਨਾਂ ਨੂੰ ਨਾਲ ਲਾਉਂਗੀ। ਤੇ ਆਹ ਹੈਗਾ ਜੀ ਔਲੇ ਦਾ ਬੂਟਾ। ਕਹਿੰਦੇ ਆ ਔਲੇ ਦੋ ਲਾਉਣੇ ਚਾਹੀਦੇ ਆ ਬੂਟੇ ਵੀ, ਤਾਂ ਕਰਕੇ ਵੀ ਔਲੇ ਲੱਗਦੇ ਆ, ਪਰ ਇਹ ਸਾਡੇ ਤਾਂ ਇੱਕ ਹੀ ਲੱਗਿਆ ਹੋਇਆ ਸੀ, ਇੱਕ ਸੁੱਕ ਗਿਆ ਸੀਗਾ। ਤੇ ਉਹ ਔਲੇ ਮਤਲਬ ਇਹਦੇ 'ਤੇ ਲੱਗਦੇ ਹੈਗੇ। ਅਸੀਂ ਪਿਛਲੀ ਵਾਰ ਜਿਹੜਾ ਔਲਿਆਂ ਦਾ ਅਚਾਰ ਪਾਇਆ ਸੀ, ਕਿੱਲੋ ਕੁ ਔਲੇ ਲੈ ਗਏ ਸੀਗੇ। ਐਂ ਵੀ ਬਹੁਤ ਜ਼ਿਆਦਾ ਲਹਿੰਦੇ ਹੈਗੇ ਤੇ ਪਰ ਲਹਿ ਜਾਂਦੇ ਹੈਗੇ। ਤੇ ਅਸੀਂ ਅਚਾਰ ਪਾਇਆ ਸੀ ਇਹਦਾ। ਤੇ ਇੱਧਰ ਆਹ ਨਿੰਬੂ ਦਾ ਬੂਟਾ ਲਾਇਆ ਵਾ ਥੋੜ੍ਹਾ ਜਿਹਾ ਤੇ ਚੱਲਿਆ ਨਹੀਂ ਹੈਗਾ ਗਾ, ਇਹ ਇੱਥੇ ਹੀ ਖੜ੍ਹਾ ਗਾ। ਤੇ ਇੱਧਰ ਹੈਗਾ ਕਿੰਨੂਆਂ ਦਾ ਬੂਟਾ। ਸਾਡੇ ਕਿੰਨੂ ਵੈਸੇ ਤਾਂ ਖਰਾਬ ਹੋ ਜਾਂਦੇ ਆ। ਹੁਣ ਆਹ ਦੇਖੋ, ਇੱਕ ਦਿਨ ਤੋੜੇ ਸੀਗੇ ਤੇ ਹੈ ਤਾਂ ਹਜੇ ਖੱਟੇ ਹੈਗੇ ਤੇ ਪਤਾ ਨਹੀਂ ਕਿਉਂ ਇਹਨਾਂ ਨੂੰ ਦਵਾਈ ਵੀ ਪਾਈ ਦੀ ਹੈਗੀ ਤੇ ਪਤਾ ਨਹੀਂ ਕਿਉਂ ਪੀਲੇ ਜਿਹੇ ਪੈ ਜਾਂਦੇ। ਤੇ ਉਹ ਵੇਖੋ ਇੱਕ ਆਲ੍ਹਣਾ ਪਾਇਆ ਹੋਇਆ ਗਾ, ਪਤਾ ਨਹੀਂ ਕਿਹੜਾ ਪੰਛੀ ਰਹਿ ਰਿਹਾ ਇੱਥੇ। ਤੇ ਉੱਧਰ ਸਾਗ ਦੀ ਬੇਲ ਲਾਈ ਹੋਈ ਸੀਗੀ ਤੇ ਹੁਣ ਤਾਂ ਪੱਟ ਤਾ ਅੱਧਾ ਤਾਂ ਬਹੁਤ ਕੁਛ ਪੱਟ ਤਾ ਸਵੇਰੇ ਸਵੇਰੇ ਜਿੰਨਾ ਕੁ ਟਾਈਮ ਲੱਗਿਆ ਸੀ। ਮੈਨੂੰ ਲੱਗਦਾ ਅੱਜ ਡੈਡੀ ਲੱਗੇ ਸੀਗੇ ਤੇ ਉਹਨਾਂ ਨੇ ਪੱਟ ਤਾ। ਤੇ ਇੱਥੇ ਜੇ ਮੈਂ ਕੀ ਹੁੰਦਾ ਉਹ ਸੁੱਖ ਦਰਸ਼ਨ ਹੁੰਦਾ ਕਿ ਕੀ ਹੁੰਦਾ ਗਾ, ਸੁਹੰਜਣਾ, ਹਾਂ ਸੁਹੰਜਣਾ ਦਾ ਬੂਟਾ ਲਾਇਆ ਸੀਗਾ ਤੇ ਉਹ ਵੀ ਖਰਾਬ ਹੋ ਗਿਆ। ਤਾਂ ਇੱਧਰ ਮਰੂਦਾਂ ਦਾ ਬੂਟਾ ਲੱਗਿਆ ਹੋਇਆ, ਅਮਰੂਦ ਬਹੁਤ ਲੱਗੇ ਸੀਗੇ। ਪਹਿਲਾਂ ਤਾਂ ਇਹਨੂੰ ਕੁਛ ਵੀ ਨਹੀਂ ਲੱਗਿਆ ਸੀਗਾ ਤੇ ਆਹੀ ਬਸ ਲੱਗੇ ਸੀਗੇ ਅਮਰੂਦ, ਤਾਂ ਬਹੁਤ ਮਿੱਠੇ ਮਿੱਠੇ ਲੱਗੇ ਹੈਗੇ, ਅਸੀਂ ਖਾਧੇ ਆ ਅਮਰੂਦ ਇਹਦੇ। ਤੇ ਪਰ ਉਹ ਛੋਟੇ ਛੋਟੇ ਲੱਗਦੇ, ਬਾਹਲੇ ਵੱਡੇ ਨਹੀਂ ਲੱਗੇ ਹੈਗੇ ਗੇ। ਤੇ ਅੱਜ ਦੇਖੋ ਮੇਰੇ ਤੋਂ ਕੱਪੜੇ ਕੁੱਪੜੇ ਵੀ ਨਹੀਂ ਧੋਤੇ ਗਏ ਹੈਗੇ ਗੇ। ਅੱਜ ਤਾਂ ਮੈਂ ਸਿਰਫ ਤੁਹਾਨੂੰ ਵੀ ਸਾਡੇ ਕੀ ਕੀ ਕੁਛ ਲੱਗਿਆ ਵਾ ਮੈਂ ਉਹੀ ਦਿਖਾ ਰਹੀ ਹਾਂਗੀ ਵੀ ਕੀ ਫੁੱਲ ਲੱਗੇ ਹੋਏ ਆ, ਕੀ ਬੂਟੇ ਲੱਗੇ ਹੋਏ ਆ, ਕੀ ਦਰੱਖਤ ਲੱਗੇ ਹੋਏ ਆ ਤੇ ਉਹਨਾਂ ਦੀ ਵੀਡੀਓ ਹੀ ਬਣਾ ਰਹੀ ਹੈਗੀ। ਤੇ ਇੱਧਰ ਦੁਪਹਿਰ ਖਿੜੀ ਲਾਈ ਹੋਈ ਹੈ ਮੇਰੀ, ਪਿੰਕ ਜੇ ਫਲਾਵਰ ਹੁੰਦੇ ਆ, ਵਾਈਟ ਹੁੰਦੇ ਆ ਤੇ ਇੱਕ ਪਿੰਕ ਤੇ ਵਾਈਟ ਮਿਕਸ ਆ ਗਈ। ਤੇ ਉੱਧਰ ਮੇਰਾ ਜੈਡ ਪਲਾਂਟ ਲਾਇਆ ਵਾ ਸੀਗਾ, ਉਹ ਵੀ ਸੁੱਕਿਆ ਪਿਆ, ਪਾਣੀ ਪਾਉਣ ਵਾਲਾ। ਮੈਥੋਂ 2 ਦਿਨ ਹੁਣ ਹੋ ਗਏ ਪਾਣੀ ਨਹੀਂ ਪਿਆ ਹੈਗਾ। ਤੇ ਇੱਧਰ ਮੈਂ ਜਮੈਣ ਦਾ ਬੂਟਾ ਲਾਇਆ ਸੀਗਾ ਤੇ ਫਲਾਵਰ ਲੱਗਿਆ, ਐਲੋਵੀਰਾ ਦਾ ਲੱਗਿਆ ਹੋਇਆ ਤੇ ਇੱਥੇ ਵੀ ਜਮੈਣ ਦਾ ਲਾਇਆ ਹੋਇਆ ਗਾ। ਤੇ ਹੁਣ ਆ ਗਏ ਇੱਧਰਲੇ ਪਾਸੇ, ਸਾਰੇ ਬਹੁਤ ਸਫਾਈ ਕਰਨ ਵਾਲੀ ਪਈ ਹੈਗੀ ਹਜੇ ਤਾਂ।
ਇਹ ਸਫਾਈ ਕਰਨ ਤੋਂ ਪਹਿਲਾਂ ਦੀ ਵੀਡੀਓ ਬਣਾ ਰਹੀ ਹਾਂ, ਬਾਅਦ ਵਿੱਚ ਸਬਜ਼ੀ ਲਾਵਾਂਗੇ, ਹੁਣ ਪਾਲਕ ਮੇਥੇ ਮੁੱਥੇ ਲਾਵਾਂਗੇ ਇੱਥੇ, ਅਤੇ ਫਿਰ ਤੁਹਾਨੂੰ ਮੈਂ ਉਹ ਵੀ ਦਿਖਾਊਂਗੀ ਵੀ ਜਿੱਦੇ ਲਾਉਣ ਲੱਗੇ। ਅਤੇ ਇੱਥੇ ਬੈਂਗਣੀ ਦੇ ਬੂਟੇ ਲੱਗੇ ਹੋਏ ਅਤੇ ਇੱਕ ਅਮਰੂਦ ਦਾ ਬੂਟਾ ਇੱਧਰ ਲੱਗਿਆ ਹੋਇਆ ਗਾ। ਇੱਥੇ ਵੀ ਨਿੱਕੇ ਨਿੱਕੇ ਅਮਰੂਦ ਜਿਹੜੇ ਲੱਗੇ ਹੋਏ ਹੈਗੇ, ਇੱਕ ਵਾਰੀ ਤਾਂ ਲੱਗ ਗਏ ਆ, ਮਤਲਬ ਮੈਨੂੰ ਲੱਗਦਾ ਵੀ ਇਹ 12 ਮਹੀਨੇ 30 ਦਿਨਾਂ ਵਾਲਾ ਬੂਟਾ ਹੈਗਾ ਵੀ ਜਿਹੜਾ ਦੇਖੋ ਹੁਣ ਫੇਰ ਫਲ ਜਿਹੜਾ ਚੱਕਿਆ ਹੋਇਆ ਗਾ। ਪਹਿਲਾਂ ਵਾਲਾ ਫਲ ਤਾਂ ਅਸੀਂ ਖਾ ਲਿਆ। ਅਤੇ ਇੱਥੇ ਇੱਕ ਮਰੂਏ ਦਾ ਬੂਟਾ ਲਾਇਆ ਸੀਗਾ, ਉਹਦੇ ਤੋਂ ਇੰਨੇ ਮੁਰਗੇ ਹੋ ਗਏ ਨਾ ਵੀ ਹੁਣ ਸਾਨੂੰ ਖਹਿੜਾ ਛੁਡਾਉਣਾ ਔਖਾ ਹੋਇਆ ਪਿਆ ਗਾ, ਇੰਨੇ ਜ਼ਿਆਦਾ ਹੋ ਗਏ। ਇੱਧਰ ਵੀ ਮਰੂਏ ਦਾ ਵੀ ਥਾਂ ਥਾਂ ਮੁਰਗੇ ਦੇ ਮੁਰਗੇ ਦੇ ਹੋਏ ਪਿਆ ਅਤੇ ਬਾਕੀ ਚੁਲਾਈ ਦਾ ਸਾਗ ਵਿੱਚ ਵਿੱਚ ਹੋਇਆ ਪਿਆ ਗਾ। ਹੁਣ ਤਾਂ ਬਸ ਉਹ ਦੂਜਾ ਸਾਗ ਆ ਜਾਣਾ ਹੈਗਾ। ਅਤੇ ਆਹ ਡੈਕੋਰੇਸ਼ਨ ਜੀ ਵਾਲਾ ਬੂਟਾ ਲਾਇਆ ਹੋਇਆ ਅਤੇ ਇੱਥੇ ਵੀ ਆਹ ਸੁੱਕ ਗਈ ਦੁਪਹਿਰ ਖਿੜੀ, ਮੈਥੋਂ ਦੋ ਪਾਣੀ ਨਹੀਂ ਪਿਆ ਹੈਗਾ 2 ਦਿਨ, ਵੇਖੋ ਗਰਮੀ ਬਾਹਲੀ ਪੈਣ ਕਰਕੇ ਮੁਰਝਾ ਗਏ ਵਿਚਾਰੇ। ਅਤੇ ਇੱਕ ਮੇਰਾ ਜਮੈਣ ਦਾ ਬੂਟਾ ਇੱਧਰ ਲਾਇਆ ਹੋਇਆ ਅਤੇ ਇੱਕ ਇੱਥੇ ਲਾ ਤਾ ਸੀਗਾ। ਅਤੇ ਬਾਕੀ ਤਾਂ ਹੁਣ ਤੁਸੀਂ ਹੁਣ ਦੇਖ ਰਹੇ ਹੋ ਪਤਾ ਨਹੀਂ ਕੀ ਕੀ ਕੁਛ ਇੱਥੇ ਉੱਗਿਆ ਪਿਆ ਹੈਗਾ। ਇੱਧਰ ਪੁਦੀਨਾ ਲਾਇਆ ਹੋਇਆ ਸੀ ਥੋੜ੍ਹਾ ਜਿਹਾ, ਪੂਤਨਾ ਪੁਦੀਨਾ ਕੀ ਹੁੰਦਾ ਉਹ, ਅਤੇ ਉਹ ਲਾ ਤਾ ਸੀਗਾ। ਅਤੇ ਇੱਧਰ ਵੀ ਦੁਪਹਿਰ ਖਿੜੀ ਦੇ ਬੂਟੇ ਲੱਗੇ ਹੋਏ ਆ, ਮਤਲਬ ਦੁਪਹਿਰ ਖਿੜੀ ਲੱਗੀ ਹੋਈ ਹੈਗੀ ਥੋੜ੍ਹਾ ਥੋੜ੍ਹਾ, ਅਤੇ ਡੈਕੋਰੇਸ਼ਨ ਜੀ ਵਿੱਚ ਮਾੜੀ ਮੋਟੀ। ਅਤੇ ਇੱਧਰ ਦੇਖੋ ਵੀ ਬਹੁਤ ਧੁੱਪ ਪੈ ਰਹੀ ਆ। ਮੈਂ ਵੀਡੀਓ ਬਣਾ ਕੇ ਲਿਆਈ ਹੈਗੀ ਕਿਉਂਕਿ ਮੈਂ ਚੈਲੰਜ ਕੀਤਾ ਹੋਇਆ ਖੁਦ ਨੂੰ ਵੀ ਮੈਂ ਡੇਲੀ ਇੱਕ ਵੀਡੀਓ ਪਾਉਣੀ ਹੀ ਪਾਉਣੀ ਹੈਗੀ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀ ਵੀਡੀਓ ਪਸੰਦ ਆਈ ਹੋਊਗੀ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ। ਅਤੇ ਬਾਅਦ ਵਿੱਚ ਫਿਰ ਹੁਣ ਆਪਾਂ ਮੈਂ ਠੀਕ ਹੋਊਂਗੀ ਤਾਂ ਦੀਵਾਲੀ ਦੀ ਸਫਾਈ ਕਰਾਂਗੇ, ਫਿਰ ਉਹ ਮੈਂ ਡੇਲੀ ਵੀਡੀਓ ਲੈ ਕੇ ਆਇਆ ਕਰੂੰਗੀ। ਅਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈਗੀ। ਅਤੇ ਜੀ ਹੁਣ ਮੈਂ ਆ ਗਈ ਸੀ ਅੰਦਰ, ਅਤੇ ਮੈਂ ਨਾ ਤੁਹਾਨੂੰ ਜਿਹੜੇ ਵੀਡੀਓ ਦੇ ਵਿੱਚ ਪਹਿਲਾਂ ਬੋਲਦੀ ਹੁੰਦੀ ਹਾਂ ਵਿਚਾਰ, ਤਾਂ ਮੇਰਾ ਦੇਖੋ ਆਹ ਰਜਿਸਟਰ ਲਾਇਆ ਹੋਇਆ ਵੀ ਮੇਰੇ ਖੁਦ ਦੇ ਲਿਖੇ ਹੋਏ ਹੈਗੇ। ਮੈਨੂੰ ਲਿਖਣ ਦਾ ਬਹੁਤ ਸ਼ੌਂਕ ਸੀਗਾ। ਅਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਇੱਥੇ ਸ਼ੇਅਰ ਕਰਦੀ ਹਾਂ। ਅਤੇ ਇੱਥੇ ਨਾ ਮੇਰੇ ਦੇਖੋ ਵੀ ਆਹ ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਣੀ ਆ, ਜਿਹੜਾ ਸੌਦਾ ਪੱਤਾ ਲਿਆਉਣ ਵਾਲਾ ਹੁੰਦਾ ਮੇਰਾ ਇਸ ਤਰ੍ਹਾਂ ਲਿਖਿਆ ਹੋਇਆ ਹੈਗਾ, ਜਿਵੇਂ ਕਿ ਸੁੱਕੀਆਂ ਦਾਲਾਂ 'ਤੇ ਫਿਰ ਐਂ ਯਾਦ ਰਹਿ ਜਾਂਦਾ ਹੈਗਾ ਵੀ ਜਦੋਂ ਤੁਹਾਡੇ ਕੋਈ ਮੁੱਕੀ ਹੁੰਦੀ ਹੈ ਦਾਲ ਅਤੇ ਵੀ ਤੁਸੀਂ ਇੱਥੋਂ ਵੇਖ ਸਕਦੇ ਹੋ ਵੀ ਕਿਹੜੀ ਦਾਲ ਤੁਹਾਡੀ ਯਾਦ ਨਹੀਂ ਆਉਂਦੀ ਹੈਗੀ ਗੀ। ਅਤੇ ਦੇਖੋ ਇੱਧਰ ਚਾਹ ਦਾ ਸਮਾਨ, ਬੇਕਿੰਗ ਸੋਡਾ, ਖਾਣੇ ਵਾਲਾ ਸੋਡਾ, ਮਤਲਬ ਸਾਰਾ ਜਾਣੀ ਕਿ ਇੱਧਰ ਸੁੱਕੇ ਮੇਵੇ ਲਿਖੇ ਹੋਏ ਆ ਅਤੇ ਇੱਧਰ ਮੇਰੇ ਮਸਾਲੇ ਲਿਖੇ ਹੋਏ ਆ ਸਾਰੇ, ਬਾਥਰੂਮ ਵਾਲਾ ਸਮਾਨ, ਕੱਪੜੇ ਵਾਲਾ ਅਤੇ ਬੇਕਿੰਗ ਦਾ ਸਮਾਨ, ਕੁਕਿੰਗ ਓਇਲ ਅਤੇ ਇੱਦਾਂ ਸਾਰੇ ਮੇਰੇ ਲਿਖੇ ਹੋਏ ਹੈਗੇ। ਅਤੇ ਇਸ ਤਰ੍ਹਾਂ ਮੈਨੂੰ ਪਤਾ ਲੱਗ ਜਾਂਦਾ ਵੀ ਫਿਰ ਮੇਰੇ ਕੀ ਚੀਜ਼ ਲਿਆਉਣ ਵਾਲੀ ਹੈਗੀ। ਅਤੇ ਜੀ ਅੱਜ ਦੀ ਮੇਰੀ ਵੀਡੀਓ ਇੰਨੀ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ।